ਹਾਂਜੀ, ਮੇਰੀ ਵੀਡੀਓ ਦੇਖ ਰਹੇ ਮੇਰੇ ਸਤਿਕਾਰਯੋਗ ਸੱਜਣਾ ਮਿੱਤਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਸਵਾਗਤ ਹੈ ਨਵੇਂ ਦਿਨ ਤੇ ਨਵੀਂ ਥਾਂ। ਮੈਂ ਪਹੁੰਚ ਗਿਆ ਅੱਜ ਨਵੀਂ ਨਵੀਂ ਜਗ੍ਹਾ। ਅੱਜ ਆਪਾਂ ਕਰਾਂਗੇ ਇੱਕ ਬਹੁਤ ਉੱਚੇ ਪਹਾੜ ਦੀ ਸੈਰ। ਉਹ ਪਹਾੜ ਦੀ ਖਾਸੀਅਤ ਇਹ ਆ ਕਿ ਉਸ ਪਹਾੜ ਤੇ ਜਾਣ ਲਈ ਨਾ ਤਾਂ ਕੋਈ ਗੱਡੀ ਜਾਂਦੀ ਆ, ਨਾ ਤੇ ਕੋਈ ਮੋਟਰਸਾਈਕਲ ਜਾਂਦਾ ਆ, ਤੇ ਡੇਢ ਘੰਟੇ ਦਾ ਸਫ਼ਰ ਪੈਦਲ ਹੀ ਆਪਾਂ ਕਰਾਂਗੇ। ਤੇ ਉਹ ਪਹਾੜ ਦੇ ਉੱਪਰ ਬਰਫ਼ ਵੀ ਬਹੁਤ ਪਈ ਆ, ਤੇ ਉਹ ਪਹਾੜ ਦਾ ਇੱਕ ਬਹੁਤ ਹੀ ਰਿਸਕ ਲੈ ਕੇ ਮੈਂ ਇਹ ਬਲੌਗ ਬਣਾ ਰਿਹਾ ਆ, ਕਰਕੇ ਉਹ ਪਹਾੜ ਤੇ ਜਾਣ ਲਈ ਇੱਕ ਬਹੁਤ ਹੀ ਖਤਰਨਾਕ ਜੰਗਲ ਦੇ ਵਿੱਚੋਂ ਲੰਘਣਾ ਪੈਂਦਾ ਆ। ਚਲੋ ਕੋਈ ਨਹੀਂ, ਕਹਿੰਦੇ ਆ ਕਿ ਉਹ ਪਹਾੜ ਜੰਗਲ 'ਚ ਜਾਨਵਰ ਵੀ ਬਹੁਤ ਆ, ਪਰ ਕੋਈ ਕਹਿੰਦਾ ਆ ਕਿ ਠੰਡ ਹੋਣ ਕਰਕੇ, ਬਰਫ਼ ਪਈ ਹੋ ਕਰਕੇ ਜਾਨਵਰ ਨਹੀਂ ਹੁੰਦੇ, ਉਹ ਉਸ ਏਰੀਏ 'ਚ ਚੱਲ ਜਾਂਦੇ ਆ ਜਿੱਥੇ ਕਿ ਜਾਣੀ ਕਿ ਗਰਮੀ ਹੋਵੇ, ਜਾਨਵਰ ਉੱਧਰ ਨੂੰ ਨਿਕਲ ਜਾਂਦੇ ਆ। ਪਰ ਰਿਸਕ ਜ਼ਰੂਰ ਆ, ਤੇ ਉਹ ਰਾਹ ਵੀ ਤੁਹਾਨੂੰ ਦਿਖਾ ਲੂੰਗਾ। ਤੇ ਹੁਣ ਮੈਂ ਤੁਹਾਨੂੰ ਉਹ ਪਹਾੜ ਦਿਖਾਉਣਾ ਆ ਕਿੰਨਾ ਉੱਚਾ ਆ, ਤੇ ਬਣੇ ਰਹੋ ਬਲੌਗ ਦੇ ਨਾਲ ਤੇ ਦੇਖੋ ਪਹਾੜ, ਦੇਖੋ ਕਿੰਨਾ ਉੱਚਾ ਆ ਉਹ ਇੱਕ, ਤੇ ਉਹ ਟਾਵਰ ਤੇ ਆਪਾਂ ਪਹੁੰਚਾਂਗੇ। ਦੇਖੋ ਕਿੰਨੇ ਟਾਵਰ, ਦੋ ਤਿੰਨ ਟਾਵਰ ਦੀਦੇ ਆ, ਤੇ ਹੋ ਸਕਿਆ ਤਾਂ ਆਪਾਂ ਉੱਥੇ ਜ਼ਰੂਰ ਪਹੁੰਚਾਂਗੇ। ਤੇ ਇੱਧਰ ਤੁਸੀਂ ਚੈੱਕ ਕਰੋ ਕਿੰਨੇ ਲੋਕੀ ਆ ਘੁੰਮਣ ਆਇਓ, ਤੇ ਆਹ ਲੋਕਾਂ ਨੇ ਥੋੜੀਆਂ ਗੱਡੀਆਂ ਵੀ ਰੱਖੀਆਂ ਆ। ਤੇ ਉਹ ਜਿਹੜੀ ਗੱਡੀ ਆ ਤੁਸੀਂ ਦੇਖ ਰਹੇ ਆ, ਇਹਦੇ ਨਾਲ ਇਹਦੇ ਵਿੱਚ ਹੀ ਇਹਨਾਂ ਦਾ ਕਿਚਨ ਆ, ਸਾਰਾ ਰਹਿਣ ਦਾ ਆ। ਇਹ ਵੀਕਐਂਡ ਤੇ ਇੱਥੇ ਹੀ ਰਹਿੰਦੇ ਆ ਤੇ ਬਰਫ਼ ਦਾ ਇੰਜੋਏ ਕਰਦੇ। ਬਰਫ਼ ਦੇਖੋ ਕਿੰਨੀ ਪਈ ਆ, ਬਹੁਤ ਜ਼ਿਆਦਾ ਬਰਫ਼ ਆ। ਚਲੋ ਆਪਾਂ ਦਿਖਾਉਂਦੇ ਆ ਤੁਹਾਨੂੰ ਜੰਗਲ ਕਿੱਦਾਂ ਦਾ ਆ ਤੇ ਉਹ ਪਹਾੜ ਤੇ ਜਾ ਹੁੰਦਾ ਆ ਕਿ ਨਹੀਂ ਜਾ ਹੁੰਦਾ। ਮਿਲਦੇ ਆ ਫਿਰ ਅੱਗੇ ਜਾ ਕੇ।
ਹਾਂਜੀ, ਮੈਂ ਜਾ ਰਿਹਾ ਆ ਉੱਪਰ ਤੇ ਤੁਸੀਂ ਵਿਊ ਚੈੱਕ ਕਰੋ ਕਿੱਦਾਂ ਦੇ ਜੰਗਲ ਵਿੱਚ ਹੀ ਲੰਘ ਕੇ ਬਰਫ਼ ਬਾਹਲੀ ਪਈ ਆ, ਜਾ ਰਹੇ ਆ। ਹਾਂ, ਚੈੱਕ ਕਰੋ ਜੀ। ਓਏ, ਜੰਗਲ ਬਹੁਤ ਆ ਵੱਡਾ ਤੇ ਇੱਕ ਬਰਫ਼ ਵੀ ਬਾਹਲੀ ਜ਼ਿਆਦਾ ਪਈ ਆ। ਇੱਥੋਂ ਦੇਖਦੇ ਆ ਅੱਗੇ ਨਿਕਲ ਕੇ ਹੋਰ ਵੀ ਵਿਊ ਵਧੀਆ ਬਣਨਾ ਆ ਤੇ ਕੋਈ ਨਹੀਂ ਹੈਗਾ, ਪਰ ਇਕੱਲਾ ਜਾ ਰਿਹਾ। ਜਿੱਥੇ ਤਾਈਂ ਮੇਰੇ ਤੋਂ ਜਾ ਹੋਇਆ ਮੈਂ ਜਾਊਂਗਾ, ਉਹ ਤੋਂ ਬਾਅਦ ਵਾਪਸ ਮੁੜ ਜਾਊਂਗਾ, ਪਰ ਖਤਰਾ ਜ਼ਰੂਰ ਆ। ਉਹ ਕਹਿੰਦੇ ਉੱਪਰ ਤੁਸੀਂ ਬਾਹਲਾ ਉੱਪਰ ਨਹੀਂ ਜਾ ਸਕਦੇ ਤੇ ਪੈਰ ਵੀ ਚੰਗਾ ਖੁੱਭਦਾ ਆ। ਦੇਖੋ ਕਿੰਨਾ ਕਿੰਨਾ ਪੈਰ ਖੁੱਭਦਾ। ਦਰਖਤ ਦੇਖੋ ਤੁਸੀਂ, ਜੰਗਲ ਦੇ ਦਰਖਤ ਕਿੱਡੇ ਕਿੱਡੇ ਆ ਉੱਦਾਂ, ਪਰ ਕੋਈ ਜਾਨਵਰ ਤਾਂ ਨਹੀਂ ਦੀਦਾ। ਓਏ ਹੋਏ ਹੋਏ, ਬਹੁਤ ਔਖਾ ਆ ਜਾਣਾ ਗਾਹਾਂ। ਤੇ ਦੇਖਦੇ ਆ ਜੰਗਲ ਤੋਂ ਬਾਹਰ ਨਿਕਲ ਕੇ ਕਿੱਦਾਂ ਦਾ ਵਿਊ ਆਉਂਦਾ ਆ, ਪਰ ਮੈਨੂੰ ਨਹੀਂ ਲੱਗਦਾ ਉੱਪਰ ਜਾ ਹੋਣਾ ਆ, ਇੱਥੋਂ ਹੀ ਮੁੜਨਾ ਪੈਣਾ। ਤੇ ਬਾਕੀ ਤੁਹਾਨੂੰ ਅੱਗੇ ਜਾ ਕੇ ਹੋਰ ਦਿਖਾਉਣਾ ਆ ਬਾਹਰ ਨਿਕਲ ਕੇ। ਤੇ ਦਰਖਤ ਚੈੱਕ ਕਰੋ ਤੁਸੀਂ, ਕਿੰਨੇ ਛੋਟੇ ਛੋਟੇ ਦਰਖਤ ਆ। ਤੇ ਇੱਕ ਗੱਲ ਮੈਂ ਇੱਥੇ ਹੋਰ ਕਰਨੀ ਚਾਹੁੰਦਾ ਕਿ ਜਿਹੜੇ ਆਪਣੇ ਵੀਰ ਭਰਾ ਦੇਖ ਲਓ ਜੰਗਲ ਦੇ ਵਿੱਚ ਹੀ ਡੌਂਕੀ ਲਾ ਕੇ ਅਮਰੀਕਾ ਨੂੰ ਜਾਂਦੇ ਆ, ਧੰਨ ਨੇ ਉਹ ਭਰਾ, ਦੇਖ ਲਓ ਉਹ ਵੀਰ ਜਿਹੜੇ ਆਪਣੀ ਜ਼ਿੰਦਗੀ ਨੂੰ ਦਾਅ ਤੇ ਲਾ ਕੇ ਜਦੋਂ ਉਹ ਪਹੁੰਚਦੇ ਆ, ਦੇਖ ਲਓ ਆਪਣੀ ਜ਼ਿੰਦਗੀ ਦੀ ਕਹਿ ਸਕਦੇ ਆ ਕਿ ਦੂਜੀ ਜ਼ਿੰਦਗੀ, ਦੂਜਾ ਜਨਮ ਲੈ ਕੇ ਹੀ ਉੱਥੇ, ਦੂਜਾ ਜਨਮ ਲੈ ਕੇ ਹੀ ਉੱਥੇ ਪਹੁੰਚਦੇ ਆ। ਤੇ ਬਹੁਤ ਔਖਾ ਆ ਜੰਗਲ ਦੇ ਵਿੱਚ ਹੀ। ਧੰਨ ਆ ਉਹਨਾਂ ਨੂੰ, ਸਲੂਟ ਆ ਮੇਰੇ ਭਰਾਵਾਂ ਨੂੰ ਜਿਹੜੇ ਡੌਂਕੀ ਲਾ ਕੇ ਅਮਰੀਕਾ ਜਾਂਦੇ ਆ, ਪਰ ਬਹੁਤ ਔਖਾ ਆ, ਆਪਣਾ ਦੂਜੀ ਜ਼ਿੰਦਗੀ ਜਿਉਂਦੇ ਆ। ਤੇ ਬਾਕੀ ਗੱਲ ਕਰਦੇ ਆ, ਤੁਸੀਂ ਵਿਊ ਚੈੱਕ ਕਰੋ, ਇੱਥੋਂ ਮੈਂ ਬਾਹਰ ਆ ਗਿਆ ਤੇ ਕਿੰਨਾ ਵਧੀਆ ਵਿਊ ਆਉਂਦਾ ਆ। ਤੇ ਦੇਖੋ ਕਿੰਨਾ ਵਧੀਆ, ਬਰਫ਼ ਬਹੁਤ ਪਈ ਆ ਜ਼ਿਆਦਾ। ਇੱਥੋਂ ਮੈਂ ਨਿਕਲ ਆਇਆ ਪਹਾੜੀ ਤੋਂ ਬਾਹਰ। ਚਲੋ ਫਿਰ ਅੱਗੇ ਦਿਖਾਉਣੇ ਆ ਤੁਹਾਨੂੰ, ਜਿੱਦਾਂ ਜਿੱਦਾਂ ਮੈਂ ਪਹੁੰਚੀ ਜਾਊਂਗਾ ਤੁਹਾਨੂੰ ਦਿਖਾਈ ਜਾਊਂਗਾ।
ਹਾਂਜੀ, ਕਰਦੇ ਕਰਾਉਂਦੇ ਇੱਥੇ ਪਹੁੰਚ ਗਏ। ਚੈੱਕ ਕਰੋ ਤੁਸੀਂ, ਆਹ ਲੋਕੀ ਗੋਰੇ ਦੇਖੋ ਕਿੱਦਾਂ ਇੰਜੋਏ ਕਰਦੇ ਆ ਬਰਫ਼ 'ਚ। ਉਹ ਤੇਰੀ, ਹੌਲੀ ਹੌਲੀ, ਇਹ ਤਾਂ ਦੰਦ ਭਨਾਊਗੇ। ਆਹ ਦੇਖੋ ਕਿੰਨਾ ਉੱਪਰ ਜਾਣਾ ਪੈਂਦਾ ਆ। ਤੇ ਤੁਹਾਨੂੰ ਇੱਥੇ ਦਿਖਾਲਦਾ ਆ, ਇਹਦਾ ਇੱਥੇ ਲਿਖਿਆ ਆ ਕਿੰਨਾ ਤੁਸੀਂ ਇਹਦਾ ਟਾਈਮ, ਕਿੰਨਾ ਟਾਈਮ ਲੱਗਦਾ ਉੱਪਰ ਜਾਣ ਲਈ। ਆ ਦਿੱਤਾ ਆ, ਦੋ ਪਹਾੜੀਆਂ ਆ ਤੇ ਇੱਕ ਤੇ ਪੰਤਾਲੀ ਮਿੰਟ ਲੱਗਦੇ ਆ, ਇੱਕ ਤੇ ਡੇਢ ਘੰਟਾ ਲੱਗਦਾ ਆ। ਦੇਖਦੇ ਆ, ਕਰਦੇ ਆ ਉੱਪਰ ਟਰਾਈ ਤੇ ਨਾਲ ਦੀ ਨਾਲ ਤੁਹਾਨੂੰ ਦਿਖਾਉਣੇ ਆ। ਆਹ ਚੈੱਕ ਕਰੋ ਕਿੱਦਾਂ ਥੱਲੇ ਨੂੰ ਆਉਂਦੇ ਆ ਬੰਬੂ ਕਾਰਟ ਰਾਹੀਂ। ਬੰਬੂ ਕਾਰਟ ਚੈੱਕ ਕਰੋ ਤੁਸੀਂ, ਕਰ ਰਹੇ ਆ ਗੋਰੇ ਇੰਜੋਏ। ਤੇ ਇਹ ਤਾਂ ਬਰਫ਼ ਵਿੱਚ ਦੇਖ ਲਓ ਕਿੱਦਾਂ ਕਿੰਨਾ ਇੰਜੋਏ ਕਰਨ ਪਹੁੰਚ ਜਾਂਦੇ ਆ ਐਡੀਆਂ ਐਡੀਆਂ ਪਹਾੜੀਆਂ ਤੇ। ਤੇ ਬਣੇ ਰਹੋ ਤੁਸੀਂ। ਆਹ ਦੇਖੋ ਕਿੱਦਾਂ ਸਾਰੇ ਆਪਣਾ ਆਪਣਾ ਇੰਜੋਏ ਕਰ ਰਹੇ ਆ। ਆਪਾਂ ਦੇਖਦੇ ਆ ਉੱਥੇ ਤਾਈਂ ਹੋਰ ਉੱਪਰ ਜਾ ਕੇ ਟਰਾਈ ਕਰਦੇ ਆ। ਤੇ ਇੱਥੋਂ ਜਾਂਦੇ ਆ ਸਾਰੇ ਉੱਪਰ ਨੂੰ। ਤੇ ਬਾਕੀ ਅਗਲਾ ਰਾਹ ਦਿਖਾਉਂਦੇ ਆ ਤੁਹਾਨੂੰ, ਕਿੰਨਾ ਖਤਰਨਾਕ ਰਾਹ ਆ। ਹਾਂਜੀ, ਲਓ ਜੀ, ਇੱਥੋਂ ਚੜ੍ਹਦੇ ਆ। ਤੁਸੀਂ ਆਹ ਡੰਡੀ ਦੇਖੋ, ਫਿਰ ਕਰਦੇ ਆ ਉੱਪਰ ਗੱਲ। ਇੱਧਰੋਂ ਦੇਖੋ ਜੰਗਲ ਤੇ ਸਾਹ ਬਹੁਤ ਚੜ੍ਹਿਆ ਆ। ਮੈਂ ਤਾਂ ਕਿਹਾ ਸੀ ਮੈਂ ਇਕੱਲਾ ਹੀ ਆ, ਪਰ ਕੋਈ ਗੱਲ ਨਹੀਂ, ਹੈਗੇ ਆ ਬਹੁਤ ਜਾਣੇ। ਪਹਿਲਾਂ ਡਰ ਜਿਹਾ ਲੱਗਦਾ ਸੀ ਇਕੱਲੇ ਨੂੰ, ਕੋਈ ਨਹੀਂ ਕੋਈ ਨਹੀਂ, ਬਹੁਤ ਜਾਣੇ ਆ। ਚੱਲਦੇ ਆ, ਥੋੜ੍ਹੇ ਥੋੜ੍ਹੇ ਸ਼ਾਟ ਲੈਂਦਾ ਜਾਊਂਗਾ। ਤੇ ਇਹ ਸਾਰੀ ਚੜ੍ਹਾਈ ਆ ਉੱਪਰ ਜਾਣ ਲਈ, ਤੇ ਅੱਗੇ ਵੀ ਜਾਂਦੇ ਆ ਕਈ ਬੰਦੇ, ਤੇ ਗਾਹਾਂ ਜਾ ਕੇ ਫਿਰ ਦਿਖਾਉਂਦੇ ਆ। ਸ਼ਾਟ ਥੋੜ੍ਹੇ ਥੋੜ੍ਹੇ ਲੈਂਦੇ ਰਹੂੰਗਾ।
ਹਾਂਜੀ, ਕਰਦੇ ਕਰਾਉਂਦੇ ਜੀ ਵਿਊ ਚੈੱਕ ਕਰੋ। ਤੇ ਇੱਥੋਂ ਪਹਾੜੀ ਦੇਖੋ ਕਿੰਨੀ, ਖੱਡ ਕਿੰਨੀ ਡੂੰਘੀ ਆ। ਜੇ ਇੱਥੋਂ ਬੰਦੇ ਦਾ ਪੈਰ ਖਿਸਕ ਜਵੇ ਤਾਂ ਮੈਨੂੰ ਲੱਗਦਾ ਲੱਭਣਾ ਨਹੀਂ। ਤੇ ਕਰਦਾ ਕਰਾਉਂਦਾ ਮੈਂ ਅੱਧੇ ਰਾਹ ਤੇ ਤਾਂ ਪਹੁੰਚ ਗਿਆ। ਚੈੱਕ ਕਰਾਉਣਾ ਤੁਹਾਨੂੰ। ਹਾਂਜੀ, ਬੱਸ ਹੋ ਗਈ, ਸਾਹ ਬਾਹਲਾ ਚੜ੍ਹਦਾ ਆ। ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ, ਜਿਹੜੇ ਆਪਣੇ ਵੀਰ ਡੌਂਕੀ ਲਾਉਂਦੇ ਆ, ਧੰਨ ਆ ਉਹਨਾਂ ਨੂੰ, ਸਲੂਟ ਆ ਮੇਰੇ ਵੱਲੋਂ। ਤੇ ਚੱਲਦੇ ਆ, ਇੱਥੇ ਬੜਾ ਹੀ ਖਤਰਨਾਕ ਕੰਮ ਆ। ਦੇਖੋ ਸੂਰਜ ਦੇਖੋ ਕਿੰਨਾ ਵਧੀਆ ਪੈਂਦਾ। ਤੇ ਉੱਦਾਂ ਤਾਂ ਇਕੱਲਾ ਹੀ ਆ ਮੈਂ, ਉਹ ਦੋ ਕੁ ਜਣੇ ਸੀਗੇ, ਉਹ ਪਿੱਛੇ ਰਹਿ ਗਏ। ਤੇ ਬਹੁਤ ਹੀ ਖਤਰਨਾਕ ਜੰਗਲ ਦੇ ਵਿੱਚ ਹੀ ਲੰਘ ਕੇ, ਤੇ ਇੱਥੇ ਦੇਖੋ ਇੱਕ ਛੋਟੀ ਜਿਹੀ ਡੰਡੀ ਬਣੀ ਆ, ਡੰਡੀ ਰਾਹੀਂ ਜਾ ਹੁੰਦਾ ਆ, ਹੋਰ ਕੋਈ ਰਾਹ ਨਹੀਂ। ਤੇ ਟਾਈਮ ਮੈਂ ਤੁਹਾਨੂੰ ਦਿਖਾ ਲਤਾ ਥੱਲੇ ਕਿੰਨਾ ਟਾਈਮ ਲੱਗਣਾ, ਪਰ ਮੈਂ ਸਾਰੀ ਵੀਡੀਓ ਨਹੀਂ ਬਣਾਉਂਗਾ, ਸਾਰੀ ਲੰਬੀ ਬਹੁਤ ਹੋ ਜਾਣੀ, ਤੇ ਥੋੜ੍ਹੇ ਥੋੜ੍ਹੇ ਸ਼ਾਰਟ ਪਾਉਂਦਾ ਜਾਊਂਗਾ। ਤੇ ਤੁਹਾਨੂੰ ਫਿਰ ਮਿਲਦਾ ਆ ਉੱਪਰ ਜਾ ਕੇ। ਜੇ ਤਾਂ ਉੱਪਰ ਹੋਇਆ ਕੋਈ ਢਾਬਾ ਤੇ ਚਾਹ ਪੀਵਾਂਗੇ, ਤੇ ਤੁਸੀਂ ਵੀ ਆ ਜਾਓ ਜੇ ਚਾਹ ਪੀਣੀ ਆ, ਪਰ ਮੈਨੂੰ ਲੱਗਦਾ ਨਹੀਂ ਹੋਊਗਾ, ਪਰ ਦੇਖਦੇ ਆ ਉੱਪਰ ਜਾ ਕੇ। ਲਓ ਬਈ ਦੋਸਤੋ, ਖੱਡ ਖੱਡ ਚੈੱਕ ਕਰੋ, ਦੇਖੋ ਕਿੰਨਾ ਟੈਂਪਰੇਚਰ ਕਿੰਨਾ ਡਾਊਨ ਆ। ਬਰਫ਼ ਦੇਖੋ ਆ, ਰਾਹ ਦੇਖੋ ਆ, ਡੰਡੀ ਥਾਣੀ ਜਾ ਹੁੰਦਾ, ਕਿੱਡੀ ਬੜੀ ਖੱਡ ਆ। ਇੰਨੀ ਚੜ੍ਹਾਈ ਚੜ੍ਹ ਕੇ ਮੁੜਕਾ ਆ ਗਿਆ ਸਰੀਰ ਨੂੰ, ਇੰਨੀ ਠੰਡ 'ਚ ਵੀ ਬਰਫ਼ ਪਈ ਆ ਤੇ ਮੁੜਕੇ ਨਾਲ ਤੁਹਾਡਾ ਭਰਾ ਭਿੱਜ ਗਿਆ। ਫਿਰ ਵੀ ਆਪਾਂ ਹਾਰ ਨਹੀਂ ਮੰਨਣੀ, ਚੱਲਦੇ ਜਾਣਾ ਆਪਾਂ। ਪਹਾੜੀ ਚੈੱਕ ਕਰੋ ਤੁਸੀਂ, ਖੱਡ ਦੇਖੋ ਕਿੰਨੀ ਆ ਲੀਹ ਆ ਤੇ ਆਹ ਖੱਡ ਆ। ਬੜਾ ਰਿਸਕ ਲੈ ਕੇ ਬਲੌਗ ਬਣ ਰਿਹਾ ਅੱਜ ਦਾ। ਦੇਖੋ ਤੁਸੀਂ, ਸੂਰਜ ਵੀ ਢਲ ਗਿਆ ਤੇ ਮੈਂ ਸ਼ਾਮ ਦੇ ਵੇਲੇ ਲੇਟ ਹੋ ਗਿਆ ਬਾਹਲਾ ਆਉਣ ਨੂੰ, ਹਨੇਰਾ ਹੋ ਜਾਣਾ, ਹਨੇਰੇ 'ਚ ਜੰਗਲ 'ਚ ਔਖਾ ਆ। ਪਹਿਲਾਂ ਪਹਿਲਾਂ ਮੈਂ ਦੇਖਦਾ ਆ, ਹੁਣ ਉੱਪਰ ਜਾ ਕੇ ਹੀ ਇੱਕ ਸ਼ਾਟ ਲਊਂਗਾ ਤੇ ਜਲਦੀ ਜਲਦੀ ਮੁੜਦੇ ਆ ਫਿਰ। ਫਿਰ ਜੰਗਲ 'ਚ ਤੁਹਾਨੂੰ ਪਤਾ ਆ ਕੋਈ ਵੀ ਜਾਨਵਰ ਆ ਸਕਦਾ ਆ।
ਤੇ ਇਹ ਲੋਕੀ ਵੀ ਬਰਫ਼ ਦਾ ਚ ਬਾਹਲੇ ਇੰਜੋਏ ਕਰਨ ਆਉਂਦੇ ਵੀ। ਤੇ ਚਲੋ ਫਿਰ ਉੱਪਰ ਜਾ ਕੇ ਮਿਲਦੇ ਆ, ਉੱਪਰ ਜਾ ਕੇ ਦਿਖਾਉਂਦੇ ਆ ਤੁਹਾਨੂੰ। ਲਓ ਵੀ ਮਿੱਤਰੋ, ਦੋਸਤੋ, ਮੈਂ ਪਹੁੰਚ ਗਿਆ ਕਰਦੇ ਕਰਾਉਂਦੇ। ਲਓ ਵੀ ਚੈੱਕ ਕਰੋ, ਮੈਨੂੰ ਲੱਗਦਾ ਇਹ ਮਾਈਨਸ ਚਾਰ ਪੰਜ ਟੈਂਪਰੇਚਰ ਆ। ਚੈੱਕ ਕਰੋ ਬਰਫ਼ ਕਿੱਦਾਂ ਜਾ ਜੰਮੀ ਆ, ਦੇਖੋ ਕਿੱਦਾਂ ਜਾਂਦੀ ਰੁੜੀ ਆ। ਸੂਰਜ ਵੀ ਛੁਪਣ ਲੱਗਾ ਤੇ ਮਿਲਦੇ ਆ, ਤੁਹਾਨੂੰ ਦਿਖਾਉਣਾ ਆ ਉਹ ਜਿਹੜੀ ਚੀਜ਼ ਬਣੀ ਆ। ਹਾਂਜੀ, ਮੈਂ ਪਹੁੰਚ ਗਿਆ ਉੱਪਰ ਤੇ ਉੱਪਰ ਟੈਂਪਰੇਚਰ ਬਾਹਲਾ ਡਾਊਨ ਆ, ਮੈਨੂੰ ਲੱਗਦਾ ਜੀ ਮਾਈਨਸ ਛੇ ਸੱਤ ਆ, ਠੰਡ ਬਾਹਲੀ ਆ। ਤੇ ਤੁਹਾਨੂੰ ਦਿਖਾਲਦਾ ਆ ਇੱਕ ਚੀਜ਼ ਜਿਹਦੇ ਕਰਕੇ ਠੰਡ ਬਹੁਤ ਆ ਇੱਧਰ, ਜਿਹਦੇ ਕਰਕੇ ਇੱਥੇ ਆਉਂਦੇ ਆ ਲੋਕੀ। ਤੇ ਉਹ ਦੇਖੋ, ਤੇ ਆਹ ਲਓ, ਆਹ ਚੱਕੋ ਜੀ, ਇਹ ਇੱਕ ਇਹਨੂੰ ਟਾਵਰ ਕਹਿ ਦਿੰਦੇ ਆ। ਟਾਵਰ ਕਰਕੇ ਇੱਥੇ ਜ਼ਿਆਦਾ ਲੋਕੀ ਬਹੁਤ ਜ਼ਿਆਦਾ ਆਉਂਦੇ ਆ ਉੱਪਰ। ਤੇ ਇਹਦੇ ਉੱਪਰ ਦੇਖੋ ਤੁਸੀਂ ਆ ਜਿਹੜਾ ਬਰਫ਼ ਕਿੱਦਾਂ ਜੰਮੀ ਆ, ਤੁਹਾਨੂੰ ਕੋਲ ਜਾ ਕੇ ਦਿਖਾਉਣਾ ਆ। ਤੇ ਬਹੁਤ ਠੰਡ ਆ, ਹੋ ਹੋ ਹੋ, ਆਹ ਦੇਖੋ ਉੱਪਰ ਬਰਫ਼ ਕਿੱਦਾਂ ਜੰਮੀ ਆ, ਤੁਹਾਨੂੰ ਥੱਲੇ ਦੇਖੋ, ਓਏ ਹੋਏ ਹੋਏ ਖਤਰਨਾਕ ਆ ਬਹੁਤ। ਖੱਡ ਦੇਖੋ ਅੱਗੇ ਨੂੰ ਜਾ ਕੇ, ਹਵਾ ਦੀ ਆਵਾਜ਼ ਬਹੁਤ ਆਉਂਦੀ ਆ ਤੇ ਹਵਾ ਬਾਹਲੀ ਚੱਲਦੀ ਆ। ਖੱਡ ਦੇਖੋ ਕਿੰਨੀ ਡੂੰਘੀ ਆ, ਜੇ ਮਾੜਾ ਜਿਹਾ ਵੀ ਪੈਰ ਖਿਸਕਿਆ ਤੇ ਗਏ ਥੱਲੇ। ਤੇ ਨਾਲ ਦੀ ਨਾਲ ਚੈੱਕ ਕਰੀਓ, ਤੁਹਾਨੂੰ ਦਿਖਾਲਦਾ। ਤੇ ਆਹ ਟਾਵਰ ਨੂੰ ਦੇਖਣ ਆਉਂਦੇ ਆ ਸਾਰੇ। ਟਾਵਰ ਦਾ ਵਿਊ ਦੇਖੋ ਉੱਪਰੋਂ, ਹੋ ਹੋ ਹੋ, ਬਹੁਤ ਖਤਰਨਾਕ ਕੰਮ ਆ। ਉੱਧਰ ਤੁਹਾਨੂੰ ਉੱਧਰਲਾ ਵਿਊ ਦਿਖਾਲਦਾ ਆ।
ਤੇ ਆਪਾਂ ਨੂੰ ਤਕਰੀਬਨ ਬਰਫ਼ ਪਈ ਕਰਕੇ ਘੰਟਾ ਲੱਗ ਗਿਆ। ਮੈਂ ਤੁਹਾਨੂੰ ਪਹਿਲਾਂ ਕਿਹਾ ਸੀਗਾ, ਮੈਨੂੰ ਲੱਗਦਾ ਨਹੀਂ ਪਹੁੰਚ ਹੋਣਾ, ਪਰ ਫਿਰ ਵੀ ਮੈਂ ਰਿਸਕ ਲੈ ਕੇ ਤੇ ਫਿਰ ਵੀ ਉੱਪਰ ਆਪਾਂ ਪਹੁੰਚ ਗਏ। ਤੇ ਤੁਸੀਂ ਵਿਊ ਦੇਖੋ, ਆਹ ਚੈੱਕ ਕਰੋ। ਉਹ ਇੱਕ ਥੱਲੇ ਤੁਹਾਨੂੰ ਮੈਂ ਦਿਖਾਲਦਾ ਦਰਖਤ ਆ, ਉਹ ਦਰਖਤ ਤੇ ਬਰਫ਼ ਜੰਮੀ ਆ। ਇੱਧਰੋਂ ਮਾੜਾ ਜਿਹਾ ਵੀ ਦੇਖੋ, ਮੈਂ ਇੱਥੇ ਖੜਾ ਆ, ਮਾੜਾ ਜਿਹਾ ਵੀ ਪੈਰ ਖਿਸਕਿਆ ਤੇ ਆਪਾਂ ਗਏ ਖੱਡ 'ਚ, ਮੁੜ ਕੇ ਕੁਛ ਲੱਭਣਾ ਨਹੀਂ। ਤੇ ਉਧਰਲਾ ਵਿਊ ਤੁਹਾਨੂੰ ਦਿਖਾਉਣਾ। ਓਹੋ, ਆਹ ਦੇਖੋ ਕਿੱਡੀ ਕਰਦੇ ਕਰਾਉਂਦੇ ਆਪਾਂ, ਆਹ ਸਾਰਾ ਜੰਮਿਆ ਪਿਆ ਆ ਦੇਖੋ। ਓਹੋ, ਅਗਲਾ ਵਿਊ। ਹਾਂਜੀ, ਇਹ ਹਨੇਰਾ ਹੋਣ ਲੱਗਾ ਤੇ ਇੱਥੇ ਹੀ ਵੀਡੀਓ ਮੈਂ ਖਤਮ ਕਰਦਾ, ਨਹੀਂ ਤਾਂ ਜਾਂਦੇ ਨੂੰ ਹੋਏ ਨੂੰ ਬਹੁਤ ਖਤਰਨਾਕ ਆ, ਜ਼ਿਆਦਾ ਹਨੇਰਾ ਹੋ ਜਾਣਾ। ਇੱਥੇ ਹੀ ਵੀਡੀਓ ਸਮਾਪਤ ਕਰਦੇ ਹਾਂ। ਤੇ ਪਿਛਲੀ ਵੀਡੀਓ 'ਚ ਤੇ ਲਾਈਕ ਤੇ ਕਮੈਂਟ ਬਹੁਤ ਵੀਰਾਂ ਭੈਣਾਂ ਨੇ ਕੀਤੇ ਤੇ ਉਹਨਾਂ ਦਾ ਦਿਲੋਂ ਧੰਨਵਾਦ ਆ। ਇਹ ਬਲੌਗਿੰਗ ਕਰਨਾ ਮੈਨੂੰ ਇੱਕ ਸ਼ੌਂਕ ਆ, ਸ਼ੌਂਕ ਦੇ ਤੌਰ ਤੇ ਮੈਂ ਕਰਦਾ ਆ। ਜਿੱਦਾਂ ਇੱਕ ਕਹਾਵਤ ਆ, ਜਿਹੜੇ ਇਹ ਸ਼ੌਂਕ ਆ ਨਾ, ਇਹ ਵੀ ਟਾਈਮ ਨਾਲ ਪੂਰੇ ਕਰ ਲੈਣੇ ਚਾਹੀਦੇ ਆ, ਨਹੀਂ ਤਾਂ ਅੱਗੇ ਜਾ ਕੇ ਇਹ ਤੰਗ ਬਾਹਲਾ ਕਰਦੇ ਨੇ। ਕਹਿਣ ਦਾ ਭਾਵ ਜਦੋਂ ਬੰਦਾ ਜਵਾਨੀ 'ਚ ਹੁੰਦਾ ਆ ਉਦੋਂ ਹੀ ਪੂਰੇ ਕਰ ਲੈਣੇ ਚਾਹੀਦੇ ਆ, ਫਿਰ ਆਪਾਂ ਗਾਹਾਂ ਜਾ ਕੇ ਸੋਚਦੇ ਰਹਿੰਦੇ ਆ ਕਿ ਮੈਂ ਆਹ ਨਹੀਂ ਕੀਤਾ, ਆਹ ਨਹੀਂ ਕੀਤਾ। ਤੇ ਇਸ ਲਈ ਮੈਂ ਸ਼ੌਂਕ ਲਈ ਵੀਡੀਓ ਬਣਾਉਣਾ ਆ ਤੇ ਸਾਰਿਆਂ ਦਾ ਇੱਦਾਂ ਹੀ ਪਿਆਰ ਦਿੰਦੇ ਰਹੋ। ਤੇ ਪਿਛਲੀ ਵੀਡੀਓ 'ਚ ਬਹੁਤ ਜ਼ਿਆਦਾ ਪਿਆਰ ਦਿੱਤਾ ਸਾਰਿਆਂ ਨੇ, ਕਮੈਂਟ ਤੇ ਲਾਈਕ ਬਹੁਤ ਆਏ। ਇੱਕ ਬਸ ਤੁਹਾਡੇ ਲਾਈਕ ਨਾਲ ਜਾਂ ਕਮੈਂਟ ਨਾਲ ਇੱਕ ਐਪਰੀਸ਼ੀਏਟ ਜਿਹਾ, ਹੌਸਲਾ ਜਿਹਾ ਮਿਲ ਜਾਂਦਾ ਆ ਬਲੌਗ ਬਣਾਉਣ ਦਾ, ਵੀਡੀਓ ਬਣਾਉਣ ਦਾ। ਤੇ ਇੱਥੇ ਹੀ ਸਮਾਪਤੀ ਕਰਦਾ ਆ। ਤੇ ਇਸ ਵੀਡੀਓ 'ਚ ਵੀ ਲਾਈਕ ਤੇ ਕਮੈਂਟ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਮਿਲਦੇ ਆਂ ਦੀ ਥਾਂ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।